ਪੂਰੇ ਵਿਸ਼ਵ ਭਰ ਦੇ ਨਾਲ ਨਾਲ ਫਗਵਾੜਾ ਵਿਖੇ ਵੀ ਵਿਸ਼ਵ ਰੈੱਡ ਕਰਾਸ ਦਿਵਸ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਸੰਬੰਧੀ ਬਲੱਡ ਬੈਂਕ ਫਗਵਾੜਾ ਵਿਖੇ ਪ੍ਰਧਾਨ ਮਲਕੀਅਤ ਸਿੰਘ ਰਗਬੋਤਰਾ ਦੀ ਅਗਵਾਈ ਹੇਠ ਜਿੱਥੇ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਉੱਥੇ ਹੀ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿਸ ਦਾ ਸ਼ੁਭਾਰੰਭ ਸ਼ਮਾ ਰੌਸ਼ਨ ਕਰਕੇ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਖੂਨਦਾਨੀਆਂ ਨੇ ਸਵੈ ਇੱਛਾ ਨਾਲ ਆਪਣਾ ਖੂਨਦਾਨ ਕੀਤਾ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸਮੂਹ ਦੇਸ਼ ਵਾਸੀਆਂ ਨੂੰ ਜਿੱਥੇ ਇਸ ਦਿਹਾੜੇ ਦੀ ਮਹੱਤਤਾ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ, ਉੱਥੇ ਹੀ ਸਰਦਾਰ ਮਲਕੀਅਤ ਸਿੰਘ ਰਗਬੋਤਰਾ ਨੇ ਕਿਹਾ ਕਿ ਇਸ ਦਿਹਾੜੇ ਦੀ ਸ਼ੁਰੂਆਤ 8 ਮਈ 1829 ਨੂੰ ਹੋਈ ਸੀ ਤੇ ਉਸ ਦਿਨ ਤੋਂ ਹੀ ਇਹ ਦਿਨ ਪੂਰੇ ਵਿਸ਼ਵ ਭਰ ਵਿੱਚ ਮਨਾਇਆ ਜਾਂਦਾ ਹੈ। ਉਨ੍ਹਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਇਹੋ ਜਿਹੇ ਦਿਨ ਵੱਧ ਚੜ੍ਹ ਕੇ ਮਨਾਉਣੇ ਚਾਹੀਦੇ ਨੇ, ਤਾਂ ਜੋ ਲੋਕਾਂ ਨੂੰ ਇਹਨਾਂ ਦਿਹਾੜਿਆਂ ਦੀ ਮਹੱਤਤਾ ਬਾਰੇ ਜਾਣਕਾਰੀ ਮਿਲ ਸਕੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਮੌਜੂਦ ਸਨ।
ਅੱਜ ਦਾ ਦਿਨ ਹੈਨਰੀ ਡਿਊਨੈਂਟ, ਜਿਹੜਾ ਕਿ ਸਵਿਟਜ਼ਰਲੈਂਡ ਦਾ ਵਸਨੀਕ ਸੀਗਾ, ਅੱਜ ਉਸ ਦੇ ਜਨਮ ਦਿਨ ਨੂੰ ਇਹ ਸਮਰਪਿਤ ਹੈ। 8 ਮਈ 1829 ਨੂੰ ਉਹਦਾ ਜਨਮ ਹੋਇਆ ਸੀਗਾ ਔਰ ਉਸ ਜੀਵ ਦੇ ਜੀਵਨ ਵਿੱਚ ਮੋੜ ਆਇਆ ਸੀ ਜਦੋਂ ਸਫਰੀਨੋ ਸ਼ਹਿਰ ਦੇ ਵਿੱਚ ਆਸਟਰੀਆ ਅਤੇ ਇਟਲੀ ਦੇ ਵਿੱਚ ਜੰਗ ਹੋਇਆ ਔਰ ਜੰਗ ਦੇ ਵਿੱਚ ਲਗਭਗ 40,000 ਸੈਨਿਕ ਜਿਹੜੇ ਹਨ, ਉਹਨਾਂ ਦੀ ਆਹੂਤੀ ਹੋ ਗਈ, ਭਾਵ ਉਹਨਾਂ ਦੀ ਜਾਨ ਕੁਰਬਾਨ ਹੋ ਗਈ ਔਰ ਬਹੁਤ ਸਾਰੇ ਲੋਕ ਘਾਇਲ ਹੋ ਗਏ। ਜਦੋਂ ਹੈਨਰੀ ਡਿਊਨਟ ਨੇ ਉਹਨਾਂ ਦਾ ਹਾਲ ਦੇਖਿਆ, ਦੇਖਣ ਤੋਂ ਬਾਅਦ ਉਹਦਾ ਮਨ ਪਿਘਲ ਗਿਆ ਤੇ ਉਹਨੇ ਸੰਕਲਪ ਲਿਆ ਕਿ ਮੈਂ ਆਉਣ ਵਾਲੇ ਟਾਈਮ ਤੇ ਅਜਿਹਾ ਕੰਮ ਨਹੀਂ ਹੋਣ ਦੇਣਾ। ਸੋ ਆਸਟਰੀਆ ਔਰ ਇਟਲੀ ਨੂੰ ਮਨਾ ਕੇ ਉਹਨੇ ਉਹ ਜੰਗ ਖਤਮ ਕਰਾਈ। ਉਸ ਤੋਂ ਬਾਅਦ ਦੁਨੀਆ ਭਰ ਦੇ ਸਾਰੇ ਲੋਕਾਂ ਨੂੰ ਇਕੱਠਿਆ ਕਰਕੇ ਦੇਸ਼ਾਂ ਦੇ ਵਿੱਚ ਸ਼ਾਂਤੀ ਲਈ ਔਰ ਦੇਸ਼ਾਂ ਦੇ ਵਿੱਚ ਫੱਟੜਾਂ ਦੀ ਸੇਵਾ ਕਰਨ ਦੇ ਲਈ ਅਤੇ ਸਾਰੀ ਸ੍ਰਿਸ਼ਟੀ ਦਾ ਭਲਾ ਕਰਨ ਦੇ ਲਈ ਅਤੇ ਹੈਲਥ ਦੀਆਂ ਸੇਵਾਵਾਂ ਦੇਣ ਲਈ ਸੰਕਲਪ ਲਿਆ। ਸੋ ਅੱਜ ਦਾ ਦਿਨ ਉਸ ਦੇ ਜਨਮ ਦਿਨ ਨੂੰ ਸਮਰਪਿਤ ਹੈ ਔਰ ਸਾਰੀ ਦੁਨੀਆ ਦੇ ਵਿੱਚ ਰੈੱਡ ਕਰਾਸ ਡੇ ਦੇ ਤੌਰ ਤੇ ਮਨਾਇਆ ਜਾਂਦਾ ਹੈ ਔਰ ਇਸ ਦੇ ਨਾਲ ਨਾਲ ਇਹ ਸੰਕਲਪ ਵੀ ਲਿਆ ਜਾਂਦਾ ਹੈ ਕਿ ਸਾਰੀ ਦੁਨੀਆ 'ਚ ਸ਼ਾਂਤੀ ਰੱਖਣੀ ਹੈ, ਉਹ ਲੋਕ ਕਿਸੇ ਗੱਲੋਂ ਦੁਖੀ ਹਨ ਹੈਲਥ ਪੁਆਇੰਟ ਆਫ ਵਿਊ ਤੇ, ਉਹਨਾਂ ਦੀ ਸੇਵਾ ਕਰਨੀ ਹੈ, ਖਾਸ ਤੌਰ ਤੇ ਬਲੱਡ ਡੋਨੇਸ਼ਨ, ਭਾਵ ਖੂਨਦਾਨ ਕਰਕੇ। ਸੋ ਇਹ ਭਾਵਨਾ ਜਿਹੜੀ ਹੈ ਕੋਈ ਲਗਭਗ 150 ਸਾਲ ਪਹਿਲਾਂ ਪੰਜਾਬ ਵਿੱਚ ਵੀ ਪਨਪੀ ਸੀ ਰੈੱਡ ਕਰਾਸ ਦੀ ਭਾਵਨਾ। ਇਹ ਭਾਈ ਕਨ੍ਹਈਆ ਬਾਰੇ ਆਪਾਂ ਜਾਣਦੇ ਹਾਂ, ਅਨੰਦਪੁਰ ਸਾਹਿਬ ਦੀ ਲੜਾਈ ਔਰ ਲੜਾਈ ਦੇ ਵਿੱਚ ਮੁਗਲਾਂ ਨਾਲ ਲੜਾਈ ਸੀ। ਗੁਰੂ ਗੋਬਿੰਦ ਸਿੰਘ ਆ ਕੇ ਸ਼ਿਕਾਇਤ ਕੀਤੀ ਕਿ ਤੁਹਾਡਾ ਸੇਵਕ ਜਿਹੜਾ ਹੈ ਉਹ ਉਹ ਸੈਨਿਕ ਜਿਹੜੇ ਕਿ ਸਾਨੂੰ ਮਾਰਦੇ ਹਨ, ਸਾਡੇ ਦੁਸ਼ਮਣ ਹਨ, ਉਹਨਾਂ ਨੂੰ ਪਾਣੀ ਪਿਲਾ ਕੇ ਸਾਡੇ ਬਰਾਬਰ ਦੁਬਾਰਾ ਖੜ੍ਹੇ ਕਰ ਜਾਂਦੇ, ਜਿਹੜੇ ਕਿ ਸਾਨੂੰ ਦੁਬਾਰਾ ਉਹ ਮਾਰਦੇ ਹਨ। ਕਿਰਪਾ ਕਰਕੇ ਇਹਨੂੰ ਹਟਾਇਆ ਜਾਵੇ ਇਸ ਕੰਮ ਤੋਂ। ਗੁਰੂ ਗੋਬਿੰਦ ਸਿੰਘ ਨੇ ਉਸ ਨੂੰ ਸੱਦਿਆ ਭਾਈ ਕਨ੍ਹਈਏ ਨੂੰ ਔਰ ਕਿਹਾ, ਭਾਈ ਤੇਰੀ ਸ਼ਿਕਾਇਤ ਆ, ਦੱਸ। ਕਹਿੰਦਾ ਜੀ ਮੈਨੂੰ ਤਾਂ ਸਾਰੀ ਸ੍ਰਿਸ਼ਟੀ ਇੱਕ ਨਜ਼ਰ ਦਿਖਦੀ ਆ, ਸਾਰੀ ਮਨੁੱਖਤਾ ਮੈਨੂੰ ਇੱਕ ਨਜ਼ਰ, ਕੋਈ ਫਰਕ ਮੈਨੂੰ ਦਿਖਦਾ ਨਹੀਂ, ਨਾ ਵੈਰੀ ਨਾ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਸੋ ਅੱਜ ਦੇ ਦਿਨ ਤੇ ਸਾਰੇ ਸੰਕਲਪ ਲੈਂਦੇ ਹਾਂ ਕਿ ਦੀਨ ਦੁਖੀਆਂ ਦੇ, ਦੁਨੀਆ ਦੇ ਵਿੱਚ ਦੁਖੀ ਹਨ, ਉਹਨਾਂ ਦੀ ਸੇਵਾ ਕਰਨੀ ਹੈ।